ਜਿਹੜੇ ਆਪਣੇ ਖੜੇ ਹੋਏ ਸੀ, ਉਹਨਾਂ ਨੇ ਕਿਹਾ ਸੀ ਵੀ ਕੋਈ ਦੋ ਅਣਪਛਾਤੇ ਹੈਗੇ ਬੰਦੇ, ਉਹਨਾਂ ਦੇ ਸਪਲੈਂਡਰ ਡੀਲਕਸ ਹੈਗਾ ਮੋਟਰਸਾਈਕਲ ਤੇ ਉਹਦੇ ਨੰਬਰ ਦੇ ਜਿਹੜਾ ਮਗਰ ਹੈਗਾ ਸੀ ਕੱਪੜਾ ਬੰਨਿਆ ਹੋਇਆ ਸੀ ਤੇ ਇੱਕ ਉਹਨਾਂ ਕੋਲ ਕਾਪਾ ਜਿਵੇਂ ਬਰਾਮਦ ਹੋਇਆ ਵਿੱਚ ਲੱਗਿਆ ਸੀ ਤੇ ਕਹਿੰਦੇ ਵੀ ਮੋਟਰਸਾਈਕਲ ਜਦੋਂ ਇੱਧਰ ਆ ਰਿਹਾ ਸੀ, ਉਹਨਾਂ ਨੇ ਮੋ- ਕਿਸੇ ਮ- ਵਿਅਕਤੀ ਦਾ ਮੋਬਾਈਲ ਚੋਰੀ ਕਰਕੇ ਤੇ ਉੱਥੋਂ ਚਲੇ ਗਏ, ਫਾਇਰ ਹੋ ਗਈ ਸੀ। ਇਹਦਾ ਕਾਪਾ ਮਿਲਿਆ ਜੀ। ਸਰ, ਉਹਨਾਂ ਨੂੰ ਚੇਤਾਵਨੀ ਦੇਣਾ ਵੀ ਇਸ ਕੰਮ ਤੋਂ ਬਾਜ਼ ਆ ਜਾਓ ਜੀ। ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਮੁਤਾਬਿਕ ਇਹ ਜਿਹੜੇ ਬੰਦੇ ਜਿਹੜੇ ਹੈਗੇ ਵਾਰਦਾਤ ਕਰਨ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਜੀ ਕਹਿ ਰਹੇ ਸੀ ਕਿ ਦੋ ਬੰਦੇ ਇੱਧਰੋਂ ਆ ਰਹੇ ਆ ਤੇ ਉਹਨਾਂ ਨੇ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਹੈ ਜੀ ਤੇ ਮੋਟਰਸਾਈਕਲ ਇੱਥੇ ਹੈਗਾ ਜੀ, ਕਹਿੰਦੇ ਫਰਾਰ ਹੋ ਗਏ। ਸਰ, ਚੈੱਕ ਕਰ ਰਹੇ ਆ ਜੀ, ਉਹਨੇ ਦੇਖ ਕੇ ਫਿਰ ਤੁਹਾਨੂੰ ਦੱਸਦੇ ਆ ਜੀ। ਨਹੀਂ ਸਰ, ਅਸੀਂ ਤਾਂ ਜਿਵੇਂ ਆ ਕੇ ਚੈੱਕ ਕਰਦੇ ਆ, ਫਿਰ ਤੁਹਾਨੂੰ ਕਰਦੇ ਹਾਂ।
ਸਰਕਾਰੀ ਬੈਠੇ ਰੋਟੀ ਖਾਂਦੇ ਪਏ ਸੀ ਬਾਹਰ ਖੜੇ ਦੇ, ਠੀਕ ਹੈ। ਉੱਥੋਂ ਆਵਾਜ਼ ਆਈ ਚੋਰ ਚੋਰ। ਅਸੀਂ ਮਗਰੋਂ ਗੱਡੀ ਖੜੀ ਸਵਿਫਟ, ਮਗਰ ਵੱਜ- ਲਾਈ ਗੱਡੀ, ਠੀਕ ਹੈ। ਤੇ ਉਹ ਕਹਿੰਦੇ ਵੀ ਇੱਥੇ ਆ, ਅਸੀਂ ਲਿਆ ਵਾਲਾ। ਉਹ ਕਹਿੰਦੇ ਵੀ ਇੱਥੇ ਮੋਟਰਸਾਈਕਲ ਰੋਕ ਤੇ ਭੱਜ ਗਏ।
ਫਿਸਲ ਗਿਆ।
ਹਾਂ, ਠੀਕ ਹੈ ਨਾ। ਬੰਦਾ ਹੁਣ ਮੋਬਾਈਲ ਵਾਲਾ ਆਉਂਦਾ ਜਿਹਦਾ ਮੋਬਾਈਲ ਚੋਰੀ ਹੋਇਆ ਸੀਗਾ। ਬੰਦੇ ਸੀਗੇ ਦੋ ਜਣੇ, ਆਹ ਡੀਲਕਸ ਸੀਗੇ ਜਿਹਨੇ ਆਵਾਜ਼ ਆਈ ਸਾਨੂੰ, ਕਾਪਾ ਸੀਗਾ ਸਨ ਸੀਗੇ ਦੋ ਜਣੇ ਬੰਦੇ ਚੋਰ, ਠੀਕ ਹੈ। ਤੇ ਇੱਕ ਸਾਨੂੰ ਆਵਾਜ਼ ਆਈ ਵੀ ਚੋਰ ਚੋਰ, ਅਸੀਂ ਮਗਰ ਗੱਡੀ ਭਜਾਈ ਆ ਕੇ ਇੱਥੇ ਆ ਕੇ ਵੇਖਿਆ ਮੋਟਰਸਾਈਕਲ ਭੱਜ ਕੇ ਵਿੱਚੇ ਛੱਡ ਗਏ।
ਇੱਕ ਚੋਰੀ ਦਾ ਮੋਟਰਸਾਈਕਲ ਲੈ ਕੇ ਆਏ ਨੇ, ਲੱਗਿਆ ਇਹ ਨੰਬਰ ਪਲੇਟ।
ਚੱਲ ਸਾਲਾ ਮੰਨਣਾ।
ਇੱਕ ਕਾਪਾ ਖੜਾ ਹੈ ਪਿਆ ਇੱਥੇ, ਬਾਕੀ ਭੱਜ ਗਏ ਬੰਦੇ, ਉਹਨਾਂ ਨੇ ਫੜੇ ਫੜੇ ਨਿਕਲ ਗਏ।
ਬਸ ਚੋਰੀ ਮੋਬਾਈਲ ਕਰਕੇ ਭੱਜ ਰਹੇ ਸੀ ਤੇ ਬਸ ਬਾਈਕ ਤੇ ਇਹਨਾਂ ਨੂੰ ਫੜਿਆ ਤੇ ਇੱਥੇ ਆ ਕੇ ਉਹਨਾਂ ਬ੍ਰੇਕ ਲਾਈ, ਆਪਾਂ ਪਤਾ ਲੱਗਦਾ ਕਿੱਥੋਂ ਨਿਕਲਦਾ ਯਾਰ। ਫੜੇ ਗਏ ਬੰਦੇ ਨੇ, ਫਿਰ ਭੱਜ ਗਏ ਨਾ, ਕਿਉਂਕਿ ਬਾਈਕ ਉਹਨਾਂ ਕੋਲ ਵੀ ਤੇਜ਼ ਸੀ, ਆਪਣੇ ਕੋਲ ਵੀ ਤੇਜ਼ ਸੀ। ਬਸ ਕੱਟ ਮਾਰਿਆ ਉਹਨਾਂ ਨੇ, ਆਪਾਂ ਰੋਕ ਲਿਆ ਨਾਲੋਂ ਨਾਲ ਤੇ ਉਹ ਭੱਜ ਗਏ। ਹਥਿਆਰ ਉਹ ਬਾਈਕ ਦੇ ਵਿੱਚੋਂ ਕੱਢ ਨਿਕਲਿਆ ਹੈ। ਉਹ ਬਾਈਕ ਦੇ ਵਿੱਚ ਰਿਹਾ, ਉੱਤੇ ਪਿਆ ਉਹ ਕਾਪਾ ਹੈਗਾ, ਉੱਤੇ ਪਿਆ ਬਾਈਕ ਦੇ।
ਜਿਹੜੇ ਆਪਣੇ ਖੜੇ ਹੋਏ ਸੀ, ਉਹਨਾਂ ਨੇ ਕਿਹਾ ਸੀ ਵੀ ਕੋਈ ਦੋ ਅਣਪਛਾਤੇ ਹੈਗੇ ਬੰਦੇ, ਉਹਨਾਂ ਦੇ ਸਪਲੈਂਡਰ ਡੀਲਕਸ ਹੈਗਾ ਮੋਟਰਸਾਈਕਲ ਤੇ ਉਹਦੇ ਨੰਬਰ ਦੇ ਜਿਹੜਾ ਮਗਰ ਹੈਗਾ ਸੀ ਕੱਪੜਾ ਬੰਨਿਆ ਹੋਇਆ ਸੀ ਤੇ ਇੱਕ ਉਹਨਾਂ ਕੋਲ ਕਾਪਾ ਜਿਵੇਂ ਬਰਾਮਦ ਹੋਇਆ ਵਿੱਚ ਲੱਗਿਆ ਹੋਇਆ ਸੀ ਤੇ ਕਹਿੰਦੇ ਵੀ ਮੋਟਰਸਾਈਕਲ ਜਦੋਂ ਇੱਧਰ ਆ ਰਿਹਾ ਸੀ, ਉਹਨਾਂ ਨੇ ਮੋ- ਕਿਸੇ ਮ- ਵਿਅਕਤੀ ਦਾ ਮੋਬਾਈਲ ਚੋਰੀ ਕਰਕੇ ਤੇ ਉੱਥੋਂ ਚਲੇ ਗਏ, ਫਾਇਰ ਹੋ ਗਈ ਸੀ। ਇਹਦਾ ਕਾਪਾ ਮਿਲਿਆ ਜੀ। ਸਰ, ਉਹਨਾਂ ਨੂੰ ਚੇਤਾਵਨੀ ਦੇਣਾ ਵੀ ਇਸ ਕੰਮ ਤੋਂ ਬਾਜ਼ ਆ ਜਾਓ ਜੀ। ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਮੁਤਾਬਿਕ ਇਹ ਜਿਹੜੇ ਬੰਦੇ ਜਿਹੜੇ ਹੈਗੇ ਵਾਰਦਾਤ ਕਰਨ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਜੀ ਕਹਿ ਰਹੇ ਸੀ ਕਿ ਦੋ ਬੰਦੇ ਇੱਧਰੋਂ ਆ ਰਹੇ ਆ ਤੇ ਉਹਨਾਂ ਨੇ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਹੈ ਜੀ ਤੇ ਮੋਟਰਸਾਈਕਲ ਇੱਥੇ ਹੈਗਾ ਜੀ, ਕਹਿੰਦੇ ਫਰਾਰ ਹੋ ਗਏ। ਸਰ, ਚੈੱਕ ਕਰ ਰਹੇ ਆ ਜੀ, ਉਹਨੇ ਦੇਖ ਕੇ ਫਿਰ ਤੁਹਾਨੂੰ ਦੱਸਦੇ ਆ ਜੀ। ਨਹੀਂ ਸਰ, ਅਸੀਂ ਤਾਂ ਜਿਵੇਂ ਆ ਕੇ ਚੈੱਕ ਕਰਦੇ ਆ, ਫਿਰ ਤੁਹਾਨੂੰ ਕਰਦੇ ਹਾਂ।
ਸਰਕਾਰੀ ਬੈਠੇ ਰੋਟੀ ਖਾਂਦੇ ਪਏ ਸੀ ਬਾਹਰ ਖੜੇ ਦੇ, ਠੀਕ ਹੈ। ਉੱਥੋਂ ਆਵਾਜ਼ ਆਈ ਚੋਰ ਚੋਰ। ਅਸੀਂ ਮਗਰੋਂ ਗੱਡੀ ਖੜੀ ਸਵਿਫਟ, ਮਗਰ ਵੱਜ- ਲਾਈ ਗੱਡੀ, ਠੀਕ ਹੈ। ਤੇ ਉਹ ਕਹਿੰਦੇ ਵੀ ਇੱਥੇ ਆ, ਅਸੀਂ ਲਿਆ ਵਾਲਾ। ਉਹ ਕਹਿੰਦੇ ਵੀ ਇੱਥੇ ਮੋਟਰਸਾਈਕਲ ਰੋਕ ਤੇ ਭੱਜ ਗਏ।
ਫਿਸਲ ਗਿਆ।
ਹਾਂ, ਠੀਕ ਹੈ ਨਾ। ਬੰਦਾ ਹੁਣ ਮੋਬਾਈਲ ਵਾਲਾ ਆਉਂਦਾ ਜਿਹਦਾ ਮੋਬਾਈਲ ਚੋਰੀ ਹੋਇਆ ਸੀਗਾ। ਬੰਦੇ ਸੀਗੇ ਦੋ ਜਣੇ, ਆਹ ਡੀਲਕਸ ਸੀਗੇ ਜਿਹਨੇ ਆਵਾਜ਼ ਆਈ ਸਾਨੂੰ, ਕਾਪਾ ਸੀਗਾ ਸਨ ਸੀਗੀ ਇਹ ਦੋ ਜਣੇ ਬੰਦੇ ਚੋਰ, ਠੀਕ ਹੈ। ਤੇ ਇੱਕ ਸਾਨੂੰ ਆਵਾਜ਼ ਆਈ ਵੀ ਚੋਰ ਚੋਰ, ਅਸੀਂ ਮਗਰ ਗੱਡੀ ਭਜਾਈ ਆਪਦੀ ਤੇ ਇੱਥੇ ਆ ਕੇ ਵੇਖਿਆ ਤਾਂ ਮੋਟਰਸਾਈਕਲ ਭੱਜ ਕੇ ਵਿੱਚੇ ਛੱਡ ਗਏ।
ਇੱਕ ਚੋਰੀ ਦਾ ਮੋਟਰਸਾਈਕਲ ਲੈ ਕੇ ਆਏ ਨੇ, ਲੱਗਿਆ ਇਹ ਨੰਬਰ ਪਲੇਟ। ਇੱਕ ਕਾਪਾ ਖੜਾ ਹੈ ਪਿਆ ਇੱਥੇ। ਬਾਕੀ ਭੱਜ ਗਏ ਬੰਦੇ, ਉਹਨਾਂ ਨੇ ਫੜੇ ਫੜੇ ਨਿਕਲ ਗਏ।
ਬਸ ਚੋਰੀ ਮੋਬਾਈਲ ਕਰਕੇ ਭੱਜ ਰਹੇ ਸੀ ਤੇ ਬਸ ਬਾਈਕ ਤੇ ਇਹਨਾਂ ਨੂੰ ਫੜਿਆ ਤੇ ਇੱਥੇ ਆ ਕੇ ਤੇ ਉਹਨਾਂ ਬ੍ਰੇਕ ਲਾਈ, ਆਪਾਂ ਨਾਲ ਪਤਾ ਲੱਗਦਾ ਕਿੱਥੋਂ ਨਿਕਲਦਾ ਯਾਰ। ਫੜੇ ਗਏ ਬੰਦੇ ਫਿਰ ਭੱਜ ਗਏ ਨਾ, ਕਿਉਂਕਿ ਬਾਈਕ ਉਹਨਾਂ ਕੋਲ ਵੀ ਤੇਜ਼ ਸੀ, ਆਪਣੇ ਕੋਲ ਵੀ ਤੇਜ਼ ਸੀ। ਤੇ ਬਸ ਕੱਟ ਮਾਰਿਆ ਉਹਨਾਂ ਨੇ, ਆਪਾਂ ਰੋਕ ਲਿਆ ਨਾਲੋਂ ਨਾਲ ਤੇ ਉਹ ਭੱਜ ਗਏ। ਹਥਿਆਰ ਉਹ ਬਾਈਕ ਦੇ ਵਿੱਚੋਂ ਕੱਢ ਨਿਕਲਿਆ ਹੈ। ਉਹ ਬਾਈਕ ਦੇ ਵਿੱਚ ਰਿਹਾ, ਉੱਤੇ ਪਿਆ ਉਹ ਕਾਪਾ ਹੈਗਾ, ਉੱਤੇ ਪਿਆ ਬਾਈਕ ਦੇ।